ਸਤਨਾਮ ਸ੍ਰੀ ਵਾਹਿਗੁਰੂ ਸਬਾਜੀ ਸੋਰਠਾ ਮਹਲਾ ਪੰਜਵਾਂ ਤਕਾ ਕੋ ਪਾਇਉ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਅਸੂਪਰੇਤਾ ਮਗਦ ਪੈਸ ਰੋਤੇ ਹਰਨਾਮਾ ਓ ਕਾਇਆ ਨਿਰਤਕ ਕਾ ਪਾਇਉ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਅਸੂ ਪਰੇਤ ਮਗਦ ਪੈ ਸ੍ਰੋਤੇ ਹਰ ਨਾਮਾ ਮੁਖ ਗਾਇਆ ਪੂਰੇ ਗੁਰ ਕੀ ਦੇਖ ਵਡਾਈ ਕਾ ਕੀਮਤਾ ਕਹਿਣ ਨਾ ਜਾਈ ਰਹਾਉ ਦੁਖ ਸੋਗ ਕਾ ਟਾਇਓ ਡੇਰਾ आनंद मंगल विश्रामा ਮਨ ਬਾਸ਼ਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮ ਇਹ ਸੁਖ ਅਗੇ ਮੁਖ ਉਜਲਾ ਮੇਟ ਗਏ ਆਹਣ ਜਾਣੇ ਨਿਰਪਪੇ ਹਿਰਦੈ ਨਾਮ ਵਸਿਆ ਆਪਨੇ ਸਤਗੁਰ ਕੈ ਮਨ ਪਾਣੀ ਓਠਤ ਰਦਾ ਪ੍ਰਮਾਪਾਗ ਕਉ ਨਾਨਕਤਾ ਕੀ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਗ ਊਠਤ ਰਦ ਪ੍ਰਮ ਭਗੈ ਕੋ ਨਾਨਕ 타ਕੇ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਗੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ